ਜੇਕਰ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਨਾ ਹੁੰਦਾ, ਪੰਥ ਦਾ ਗਦਾਰ ਨਾ ਬਣਦਾ, ਪੰਥ ਦਾ ਘਾਣ ਨਾ ਕਰਦਾ, ਤਾਂ ਸ਼ਾਇਦ ਅੱਜ ਵੱਖਰਾ ਅਕਾਲੀ ਦਲ ਵੀ ਹੋਂਦ ਵਿੱਚ ਨਾ ਆਉਂਦਾ। ਜੇਕਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦਾ ਤਹਿਸ ਨਹਿਸ ਨਾ ਕੀਤਾ ਹੁੰਦਾ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਸਾਡੀਆਂ ਸੰਸਥਾਵਾਂ ਦਾ ਵਕਾਰ ਨਾ ਰੋਲਿਆ ਹੁੰਦਾ, ਤਾਂ ਸ਼ਾਇਦ ਅੱਜ ਵੱਖਰਾ ਅਕਾਲੀ ਦਲ ਹੋਂਦ ਵਿੱਚ ਨਾ ਆਉਂਦਾ। ਇਸ ਵੱਖਰੇ ਨਵੇਂ ਅਕਾਲੀ ਦਲ ਲਈ ਇਹ ਸੁਖਬੀਰ ਸਿੰਘ ਬਾਦਲ ਹੀ ਜ਼ਿੰਮੇਵਾਰ ਆ। ਸੁਖਬੀਰ ਸਿੰਘ ਬਾਦਲ ਤਾਂ ਖੁਦ ਮੰਨਿਆ ਕਿ ਉਹਨੇ ਕਿੰਨੇ ਵੱਡੇ ਗੁਨਾਹ, ਕਿੰਨੇ ਵੱਡੇ ਪਾਪ, ਕਿੰਨੀਆਂ ਵੱਡੀਆਂ ਗਲਤੀਆਂ, ਕਿੰਨੀਆਂ ਵੱਡੀਆਂ ਜਿਹੜੀਆਂ ਕਰਤੂਤਾਂ ਆ ਉਹ ਕੀਤੀਆਂ। ਉਹ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਉੱਤੇ ਇੱਕ ਬੜੀ ਵੱਡੀ ਜਿਹੜੀ ਚਪੇੜ ਆ ਉਹ ਵੱਜੀ ਆ। ਆਖਰ ਸੁਖਬੀਰ ਸਿੰਘ ਬਾਦਲ ਨੇ ਵੱਖਰਾ ਅਕਾਲੀ ਦਲ ਬਣਵਾ ਕੇ ਹੀ ਸਾਹ ਲਿਆ। ਇਸ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਨਾ ਹੁੰਦਾ, ਪੰਥ ਦਾ ਗਦਾਰ ਨਾ ਬਣਦਾ, ਪੰਥ ਦਾ ਘਾਣ ਨਾ ਕਰਦਾ, ਤਾਂ ਸ਼ਾਇਦ ਅੱਜ ਵੱਖਰਾ ਅਕਾਲੀ ਦਲ ਵੀ ਹੋਂਦ ਵਿੱਚ ਨਾ ਆਉਂਦਾ। ਸੁਖਬੀਰ ਸਿੰਘ ਬਾਦਲ ਨੇ ਜੇਕਰ 2 ਦਸੰਬਰ ਵਾਲੇ ਫੈਸਲੇ ਇਨ ਬਿਨ ਮੰਨੇ ਹੁੰਦੇ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ ਹੁੰਦਾ, ਜਥੇਦਾਰ ਸਾਹਿਬਾਨਾਂ ਦਾ ਹੁਕਮ ਮੰਨਿਆ ਹੁੰਦਾ, ਜੇਕਰ ਉਹ ਆਪਣੇ ਕੀਤੇ ਹੋਏ ਗੁਨਾਹਾਂ ਤੋਂ ਨਾ ਮੁੱਕਰਦਾ, ਜੇਕਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਲਾਲਸਾ ਨਾ ਕਰਦਾ, ਹੰਕਾਰ ਨਾ ਵਿਖਾਉਂਦਾ, ਆਕੜ ਨਾ ਵਿਖਾਉਂਦਾ, ਬਾਰ-ਬਾਰ ਪੰਥ ਨੂੰ ਨਾ ਵੰਗਾਰਦਾ, ਜੇਕਰ ਉਹਨੂੰ ਮੁੱਖ ਮੰਤਰੀ ਬਣਨ ਦੀ ਭੁੱਖ ਨਾ ਸਤਾਉਂਦੀ, ਤਾਂ ਸ਼ਾਇਦ ਇਹ ਵੱਖਰਾ ਅਕਾਲੀ ਦਲ ਹੋਂਦ ਵਿੱਚ ਨਾ ਆਉਂਦਾ। ਜੇਕਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦਾ ਤਹਿਸ ਨਹਿਸ ਨਾ ਕੀਤਾ ਹੁੰਦਾ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਸਾਡੀਆਂ ਸੰਸਥਾਵਾਂ ਦਾ ਵਕਾਰ ਨਾ ਰੋਲਿਆ ਹੁੰਦਾ, ਤਾਂ ਸ਼ਾਇਦ ਅੱਜ ਵੱਖਰਾ ਅਕਾਲੀ ਦਲ ਹੋਂਦ ਵਿੱਚ ਨਾ ਆਉਂਦਾ। ਇਸ ਵੱਖਰੇ ਨਵੇਂ ਅਕਾਲੀ ਦਲ ਲਈ ਇਹ ਸੁਖਬੀਰ ਸਿੰਘ ਬਾਦਲ ਹੀ ਜ਼ਿੰਮੇਵਾਰ ਆ। ਸੁਖਬੀਰ ਸਿੰਘ ਬਾਦਲ ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੀ ਨਹੀਂ ਮੰਨਿਆ, ਜਦੋਂ 7 ਮੈਂਬਰੀ ਕਮੇਟੀ ਨੂੰ ਹੀ ਨਹੀਂ ਮੰਨਿਆ, ਉਲਟਾ 7 ਮੈਂਬਰੀ ਕਮੇਟੀ ਦੇ ਹੀ 2 ਮੈਂਬਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਸਾਹਿਬ ਨੂੰ ਹੀ ਡਰਾ ਦਿੱਤਾ, ਆਪਣੇ ਗੋਡਿਆਂ ਹੇਠ ਰੱਖ ਲਿਆ ਤੇ 7 ਮੈਂਬਰੀ ਕਮੇਟੀ ਤੋਂ ਉਹਨਾਂ ਦੇ ਅਸਤੀਫੇ ਜਿਹੜੇ ਆ ਉਹ ਦਿਵਾ ਦਿੱਤੇ। ਸੁਖਬੀਰ ਸਿੰਘ ਬਾਦਲ ਆਪ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੀ ਸੀ, ਉਹਨੇ ਧਾਮੀ ਨੂੰ ਤੇ ਬਡੂੰਗਰ ਨੂੰ ਵੀ ਜਿਹੜਾ ਭਗੌੜੇ ਆ ਉਹ ਕਰ ਦਿੱਤਾ। ਚਲੋ ਖੈਰ, ਇਹ ਤਾਂ ਸਾਰੀ ਜੁੰਡਲੀ, ਇਹ ਸਾਰਾ ਲਾਣਾ, ਇਹ ਸਾਰਾ ਟੋਲਾ ਹੈ ਹੀ ਹਮੇਸ਼ਾ ਹੀ ਪੰਥ ਅਤੇ ਪੰਜਾਬ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਆ। ਇਹ ਕਦੇ ਵੀ ਗੁਰਮਤਿ ਸਿਧਾਂਤਾਂ ਦਾ ਜਿਹੜਾ ਧਾਰਨੀ ਆ, ਉਹ ਨਹੀਂ ਰਿਹਾ। ਸੁਖਬੀਰ ਸਿੰਘ ਬਾਦਲ ਤਾਂ ਖੁਦ ਮੰਨਿਆ ਕਿ ਉਹਨੇ ਕਿੰਨੇ ਵੱਡੇ ਗੁਨਾਹ, ਕਿੰਨੇ ਵੱਡੇ ਪਾਪ, ਕਿੰਨੀਆਂ ਵੱਡੀਆਂ ਗਲਤੀਆਂ, ਕਿੰਨੀਆਂ ਵੱਡੀਆਂ ਜਿਹੜੀਆਂ ਕਰਤੂਤਾਂ ਆ, ਉਹ ਕੀਤੀਆਂ, ਪਰ ਉਸ ਤੋਂ ਬਾਅਦ ਇਹ ਫਿਰ ਮੁੱਕਰ ਗਿਆ। ਸੁਖਬੀਰ ਸਿੰਘ ਬਾਦਲ ਉਹ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਸੀ। ਉਹਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਵੰਗਾਰ ਦਿੱਤਾ, ਪੰਥ ਨੂੰ ਵੀ ਵੰਗਾਰ ਦਿੱਤਾ, ਸੰਗਤ ਨੂੰ ਵੀ ਜਿਹੜਾ ਵੰਗਾਰ ਦਿੱਤਾ ਤੇ ਇਹਦੇ ਵਿੱਚ ਉਹਨਾਂ ਦੇ ਚਾਪਲੂਸਾਂ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਸੀ, ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਕਹੀ ਜਾਂਦੇ ਸੀ ਕਿ ਬਸ ਤੂੰ ਨੱਪੀ ਚੱਲ, ਕਿਸੇ ਦੇ ਵੱਲ ਨਾ ਦੇਖ। ਇਹਦੇ ਕਰਕੇ ਹੀ ਅੱਜ ਸੁਖਬੀਰ ਸਿੰਘ ਬਾਦਲ ਦੇ ਤੇ ਇਸ ਤੋਂ ਪਹਿਲਾਂ ਇਹਦੇ ਪਿਓ ਦੇ ਇੰਨੇ ਮਾੜੇ ਜਿਹੜੇ ਹਾਲਾਤ ਆ, ਉਹ ਬਣ ਚੁੱਕੇ ਸਨ। ਸੁਖਬੀਰ ਸਿੰਘ ਬਾਦਲ ਉਹ ਦੁਬਾਰਾ ਪ੍ਰਧਾਨ ਤਾਂ ਬਣ ਗਿਆ, ਪਰ ਪੰਜ ਮੈਂਬਰੀ ਕਮੇਟੀ ਨੇ ਆਪਣੀ ਜਿਹੜੀ ਪ੍ਰਕਿਰਿਆ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਸਾਹਿਬ ਜਾਰੀ ਹੋਇਆ ਸੀ, ਉਹਦੇ ਅਨੁਸਾਰ ਉਹਨਾਂ ਨੇ ਜਿਹੜੀ ਆ ਭਰਤੀ ਕੀਤੀ ਤੇ ਫਿਰ ਕੱਲ੍ਹ ਦੇ ਦਿਨ 11 ਅਗਸਤ 2025 ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਵਿਖੇ ਗੁਰਦੁਆਰਾ ਅਕਾਲੀ ਫੂਲਾ ਸਿੰਘ ਜੀ ਬੁਰਜ ਵਿਖੇ ਉਥੇ ਇਜਲਾਸ ਹੋਇਆ ਤੇ ਨਵਾਂ ਜਿਹੜਾ ਪ੍ਰਧਾਨ ਆ, ਨਵਾਂ ਅਕਾਲੀ ਦਲ ਬਣਿਆ ਤੇ ਨਵਾਂ ਜਿਹੜਾ ਪ੍ਰਧਾਨ ਆ, ਉਹ ਚੁਣਿਆ ਗਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਹੀ ਸਾਬਕਾ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਅਤੇ ਹੋਰ ਆਗੂਆਂ ਦੇ ਵੱਲੋਂ ਜਿਹੜਾ ਕੌਮੀ ਪ੍ਰਧਾਨ ਆ, ਉਹ ਚੁਣ ਲਿਆ ਗਿਆ। ਸੁਖਬੀਰ ਸਿੰਘ ਬਾਦਲ ਦੇ ਸਿਰ ਉੱਤੇ ਜਿਹੜਾ ਆ, ਉਹਨਾਂ ਨੂੰ ਬਿਠਾ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਨੇ ਤਾਂ ਉਹਨਾਂ ਨੂੰ ਜਥੇਦਾਰੀ ਤੋਂ ਲਾਹਿਆ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਕਰਨ ਦੇ ਵਿੱਚ ਕੋਈ ਵੀ ਜਿਹੜੀ ਕਸਰ ਆ, ਉਹ ਬਾਕੀ ਨਹੀਂ ਸੀ ਛੱਡੀ। ਉਹ ਨੁੱਕਰੇ ਲਾ ਦੇਣਾ ਚਾਹੁੰਦਾ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ, ਪਰ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਵੱਡਾ ਜਿਹੜਾ ਮਾਣ ਸਤਿਕਾਰ ਆ, ਉਹ ਮਿਲਿਆ। ਜਿਵੇਂ ਪਹਿਲਾਂ ਕਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਬਾਅਦ ਵਿੱਚ ਸ਼੍ਰੋਮਣੀ ਅਕਾਲੀ ਦਲ ਵਜੋਂ ਪ੍ਰਧਾਨ ਵਜੋਂ ਵੀ ਸੇਵਾ ਨਿਭਾਈ ਸੀ, ਇਸੇ ਤਰ੍ਹਾਂ ਉਹੀ ਸੇਵਾ ਗਿਆਨੀ ਹਰਪ੍ਰੀਤ ਸਿੰਘ ਦੇ ਹਿੱਸੇ ਆਈ। ਪਹਿਲਾਂ ਦੋ ਤਖਤਾਂ ਦੀ ਉਹਨਾਂ ਨੇ ਜਥੇਦਾਰ ਵਜੋਂ ਸੇਵਾ ਨਿਭਾਈ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਜਿਹੜੀ ਸੇਵਾ ਆ, ਉਹ ਨਿਭਾ ਰਹੇ ਆ। ਸੋ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਉੱਤੇ ਇੱਕ ਬੜੀ ਵੱਡੀ ਜਿਹੜੀ ਚਪੇੜ ਆ, ਉਹ ਵੱਜੀ ਆ ਤੇ ਵਿਰਸਾ ਸਿੰਘ ਵਲਟੋਹਾ ਦੇ ਮੂੰਹ ਦੇ ਉੱਤੇ ਵੀ ਚਪੇੜ ਵੱਜੀ ਹੈ। ਮਹੇਸ਼ ਇੰਦਰ ਸਿੰਘ ਗਰੇਵਾਲ, ਦਲਜੀਤ ਸਿੰਘ ਚੀਮਾ, ਭੂੰਦੜ ਵਰਗਿਆਂ ਦੇ ਸਾਰਿਆਂ ਦੇ ਮੂੰਹ ਦੇ ਉੱਤੇ ਕਰਾਰਾ ਜਿਹੜਾ ਥੱਪੜ ਆ, ਚਪੇੜ ਆ, ਉਹ ਵੱਜ ਚੁੱਕੀ ਹੋਈ ਹੈ। ਇਸੇ ਤਰ੍ਹਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਸ਼ਹੀਦਾਂ ਦੇ ਪਰਿਵਾਰਾਂ ਨੂੰ ਬੜਾ ਮਾਣ ਸਤਿਕਾਰ ਬਖਸ਼ਿਆ ਗਿਆ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਕੁਰਬਾਨੀ ਵਾਲੀ ਸ਼ਖਸੀਅਤ ਬਹੁਤ ਹੀ ਤਜਰਬੇਕਾਰ ਅਤੇ ਕਾਬਲੀਅਤ ਰੱਖਣ ਵਾਲੀ ਸਿਰੜੀ ਅਤੇ ਸਿਦਕੀ ਆਗੂ ਬੀਬੀ ਸਤਵੰਤ ਕੌਰ ਜੀ ਨੂੰ ਪੰਥਕ ਕੌਂਸਲ ਦੇ ਚੇਅਰਪਰਸਨ ਵਜੋਂ ਜਿਹੜੀ ਸੇਵਾ ਆ ਉਹ ਮਿਲੀ ਆ। ਇਹ ਤਾਂ ਸਮੁੱਚੇ ਖਾਲਸਾ ਪੰਥ ਦੇ ਲਈ, ਸ਼ਹੀਦਾਂ ਦੇ ਪਰਿਵਾਰਾਂ ਲਈ, ਸਿੱਖ ਸੰਗਤਾਂ ਲਈ ਬੜੇ ਮਾਣ ਵਾਲੀ ਜਿਹੜੀ ਆ ਉਹ ਗੱਲ ਆ। ਤੇ ਬੀਬੀ ਸਤਵੰਤ ਕੌਰ ਦੀ ਜੋ ਕੱਲ੍ਹ ਗੁਰਮਤਿ ਅਨੁਸਾਰ ਸ਼ਬਦਾਵਲੀ ਸੀ, ਉਹਨੇ ਸਿੱਖ ਹਿਰਦਿਆਂ ਨੂੰ ਬੜਾ ਜਿਹੜਾ ਠਾਰਿਆ, ਬੜੀ ਜਿਹੜੀ ਸ਼ਾਂਤੀ ਆ ਉਹ ਮਹਿਸੂਸ ਕੀਤੀ ਗਈ ਆ। ਸੋ ਜੋ ਬਾਦਲਕਿਆਂ ਨੇ ਅਕਾਲੀ ਦਲ ਦਾ ਬੇੜਾ ਗਰਕ ਕੀਤਾ ਸੀ, ਵਕਾਰ ਰੋਲਿਆ ਸੀ, ਅੱਜ ਖਾਲਸਾ ਪੰਥ ਨੂੰ, ਸਿੱਖ ਸੰਗਤਾਂ ਨੂੰ ਵੱਡੀਆਂ ਆਸਾਂ ਬੱਝੀਆਂ ਆ ਕਿ ਅਕਾਲੀ ਦਲ ਦੀ ਜਿਹੜੀ ਪੁਨਰ ਸੁਰਜੀਤੀ ਆ ਉਹ ਹੋਵੇਗੀ। ਬੀਬੀ ਸਤਵੰਤ ਕੌਰ ਜੀ ਉਹ ਸ਼੍ਰੋਮਣੀ ਅਕਾਲੀ ਦਲ ਦਾ ਵੀ ਭਵਿੱਖ ਰੁਸ਼ਨਾਉਣਗੇ, ਉਸ ਨੂੰ ਆਪਣੇ ਪਹਿਲਾਂ ਵਾਲੇ ਸਿਧਾਂਤਾਂ ਦੇ ਉੱਤੇ ਲਿਆਉਣਗੇ। ਪੰਥ ਵਸੈ ਮੈਂ ਉਜੜਾਂ, ਮਨ ਚਾਉ ਘਨੇਰਾ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਉਹੀ ਅਕਾਲੀ ਦਲ ਬਣਾਉਣ ਦਾ ਬੀਬੀ ਸਤਵੰਤ ਕੌਰ ਜੀ ਪੂਰਾ ਜਿਹੜਾ ਯਤਨ ਆ ਉਹ ਕਰਨਗੇ। ਸੋ ਮਹੇਸ਼ ਇੰਦਰ ਸਿੰਘ ਗਰੇਵਾਲ ਵਰਗੇ ਜਾਂ ਹੋਰ ਬਾਦਲ ਦਲ ਦੇ ਲੀਡਰ, ਇਹਨਾਂ ਨੇ ਤਾਂ ਬੀਬੀ ਨੂੰ ਨਿਸ਼ਾਨਾ ਬਣਾਉਣ ਦਾ ਪੂਰਾ ਜਿਹੜਾ ਯਤਨ ਆ ਉਹ ਕੀਤਾ ਸੀ, ਹਰ ਪੱਖੋਂ ਕਿਰਦਾਰ ਕੁਸ਼ੀ ਕੀਤੀ, ਪਰ ਇਹਨਾਂ ਨੂੰ ਮੂੰਹ ਦੀ ਜਿਹੜੀ ਆ ਉਹ ਖਾਣੀ ਪਈ ਆ। ਤੇ ਅਗਾਂਹ ਵੀ ਜਿਹੜੇ ਜਿਹੜੇ ਵੀ ਲੋਕ ਬੀਬੀ ਸਤਵੰਤ ਕੌਰ ਜੀ ਦੇ ਖਿਲਾਫ ਬੋਲਦੇ ਪਏ ਆ, ਅਸੀਂ ਉਹਨਾਂ ਨੂੰ ਤਾੜਨਾ ਕਰਦੇ ਆ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ। ਬੀਬੀ ਜੀ ਸਾਡੇ ਸਾਰਿਆਂ ਲਈ ਬਹੁਤ ਸਤਿਕਾਰਯੋਗ ਆ, ਪੰਥ ਲਈ ਸਤਿਕਾਰਯੋਗ ਆ। ਉਹ ਖਾਲਸਾ ਪੰਥ ਦੀ ਧੀ ਆ, ਸ਼ਹੀਦਾਂ ਦੀ ਧੀ ਆ। ਉਹਨਾਂ ਦੇ ਖਿਲਾਫ ਕੋਈ ਵੀ ਜਿਹੜਾ ਲਫ਼ਜ਼ ਆ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਬਾਦਲ ਦਲ ਆਪਣੀ ਪੀੜ੍ਹੀ ਹੇਠ ਜਿਹੜਾ ਸੋਟਾ ਆ ਉਹ ਫੇਰਨ ਕਿ ਬਾਦਲ ਦਲ ਨੇ ਕਿਹੜੀਆਂ ਕਿਹੜੀਆਂ ਜਿਹੜੀਆਂ ਕਰਤੂਤਾਂ ਆ ਉਹ ਕੀਤੀਆਂ। ਬਾਦਲ ਦਲ ਆਪਣਾ ਜਿਹੜਾ ਖਿਲਾਰਾ ਆ ਉਹ ਸਾਫ਼ ਕਰਨ। ਬੀਬੀ ਜੀ ਦੇ ਉੱਤੇ ਕਿਸੇ ਵੀ ਨੂੰ ਵੀ ਜਿਹੜਾ ਚਿੱਕੜ ਆ ਉਹ ਨਹੀਂ ਸੁੱਟਣ ਦਿੱਤਾ ਜਾਏਗਾ। ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੰਨ 1994 ਦੇ ਵਿੱਚ ਸਾਰੇ ਅਕਾਲੀ ਦਲ ਇਕੱਠੇ ਕਰਕੇ ਤੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ ਗਿਆ ਸੀ ਤੇ ਉਸ ਦੇ ਪ੍ਰਧਾਨ ਖਾਲਿਸਤਾਨੀ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਣਾਇਆ ਗਿਆ ਸੀ। ਪਰ ਦੇਖੋ ਕਿ ਉਸ ਸਮੇਂ ਵੀ ਬਾਦਲ ਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਗਿਆ। ਉਹਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਨਹੀਂ ਸੀ ਦਿੱਤਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਨਹੀਂ ਸੀ ਦਿੱਤਾ, ਬਲਕਿ ਉਲਟ ਉਸਨੇ ਆਪਣਾ ਬਾਦਲ ਦਲ ਨੇ ਇੱਕ ਵੱਖਰਾ ਅਕਾਲੀ ਦਲ ਬਣਾ ਕੇ ਦਿੱਲੀ ਵਾਲਿਆਂ ਨਾਲ ਯਾਰੀ ਪਾ ਕੇ, ਭਾਜਪਾ ਨਾਲ ਜਿਹੜੀ ਯਾਰੀ ਪਾ ਕੇ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਨੁਕਰੇ ਲਾਉਣਾ ਚਾਹਿਆ, ਪੰਥਕ ਸ਼ਖਸੀਅਤਾਂ ਨੂੰ ਜਿਹੜਾ ਆ ਨੁਕਰੇ ਲਾਉਣਾ ਚਾਹਿਆ। ਬਾਦਲ ਦਲ ਨੇ ਭਾਜਪਾ ਨਾਲ ਮਿਲ ਕੇ, ਦਿੱਲੀ ਨਾਲ ਮਿਲ ਕੇ, ਏਜੰਸੀਆਂ ਨਾਲ ਮਿਲ ਕੇ ਆਪਣੀਆਂ ਜਿਹੜੀਆਂ ਸਰਕਾਰਾਂ ਆ ਉਹ ਬਣਾ ਲਈਆਂ। 1997 ਦੇ ਵਿੱਚ ਸਰਕਾਰ ਬਣਾਈ, 2007 ਵਿੱਚ ਬਣਾਈ, ਇਸੇ ਤਰ੍ਹਾਂ 2012 ਦੇ ਵਿੱਚ ਬਣਾਈ, ਪਰ ਇਹਨਾਂ ਨੇ ਇਹਨਾਂ 15 ਸਾਲਾਂ ਦੌਰਾਨ ਪੰਥ ਦਾ ਕੱਖ ਨਹੀਂ ਸਵਾਰਿਆ। ਉਲਟਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜਿਹੜੀਆਂ ਬੇਅਦਬੀਆਂ ਆ ਉਹ ਕਰਵਾਈਆਂ, ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ ਬਚਾਇਆ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ, ਉਲਟਾ ਬੰਦੀ ਸਿੰਘਾਂ ਦੀਆਂ ਜਿਹੜੀਆਂ ਰਿਹਾਈਆਂ ਰੁਕਵਾਈਆਂ। ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜੀ ਨੂੰ ਇਹਨਾਂ ਨੇ ਕਾਤਲ ਆਖ ਦਿੱਤਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਜਿਹੜਾ ਆ ਉਹ ਇਹਨਾਂ ਨੇ ਅੱਤਵਾਦੀ ਜਿਹੜਾ ਆਖ ਦਿੱਤਾ, ਬਲਾਤਕਾਰੀ ਸਿਰਸੇ ਵਾਲੇ ਨੂੰ ਇਹਨਾਂ ਨੇ ਆਪਣਾ ਜਿਹੜਾ ਬਾਪ ਆ ਉਹ ਬਣਾ ਲਿਆ। ਗੁਰੂ ਗ੍ਰੰਥ ਅਤੇ ਗੁਰੂ ਪੰਥ ਵੱਲ ਇਹਨਾਂ ਨੇ ਪਿੱਠ ਕਰ ਲਈ ਅਤੇ ਦਿੱਲੀ ਵਾਲਿਆਂ ਦੇ ਨਾਲ, ਭਾਜਪਾ ਦੇ ਨਾਲ ਇਹਨਾਂ ਨੇ ਇੰਨੀ ਜਿਹੜੀ ਯਾਰੀ ਆ ਉਹ ਪਾ ਲਈ ਕਿ ਇਹਨਾਂ ਨੇ ਸਿੱਖੀ ਦਾ ਜਿਹੜਾ ਹਿੰਦੂਕਰਨ ਕਰਨਾ ਚਾਹਿਆ ਅਤੇ ਸਾਡੀਆਂ ਸੰਸਥਾਵਾਂ ਨੂੰ ਜਿਹੜਾ ਰੋਲ ਦਿੱਤਾ, ਹੁਕਮਨਾਮਾ ਸਾਹਿਬ ਦੀਆਂ ਮਹਾਨ ਪਰੰਪਰਾਵਾਂ ਨੂੰ ਜਿਹੜਾ ਆ ਉਹ ਰੋਲ ਕੇ ਰੱਖ ਦਿੱਤਾ। ਪੰਜਾਬ ਦੇ ਵਿੱਚ ਨਸ਼ਿਆਂ ਦੇ ਜਿਹੜੇ ਦਰਿਆ ਆ ਉਹ ਵਗਾ ਦਿੱਤੇ। ਇਹਨਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਪੰਜਾਬ ਨੂੰ ਜਿਹੜਾ ਡੋਬਣ ਦਾ ਹਰ ਪ੍ਰਕਾਰ ਦਾ ਜਿਹੜਾ ਯਤਨ ਆ ਉਹ ਕੀਤਾ। ਤੇ ਜੋ ਸਾਡੇ ਜੁਝਾਰੂਆਂ ਨੇ, ਜੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 14ਵੇਂ ਮੁਖੀ ਦਮਦਮੀ ਟਕਸਾਲ ਨੇ ਸੰਘਰਸ਼ ਆਰੰਭਿਆ ਸੀ, ਧਰਮ ਯੁੱਧ ਮੋਰਚਾ ਆਰੰਭਿਆ ਸੀ, ਅਨੰਦਪੁਰ ਸਾਹਿਬ ਦਾ ਸੰਘਰਸ਼ ਆਰੰਭਿਆ ਸੀ, ਅਨੰਦਪੁਰ ਸਾਹਿਬ ਦੇ ਮਤੇ ਦਾ, ਫਿਰ ਖਾਲਿਸਤਾਨ ਦਾ ਸੰਘਰਸ਼ ਆਰੰਭਿਆ ਸੀ ਮਹਾਂਪੁਰਖਾਂ ਨੇ। ਇਹਨਾਂ ਨੇ ਉਹ ਸਾਰੇ ਸੰਘਰਸ਼ ਨੂੰ ਜਿਹੜਾ ਆ ਉਹ ਡੋਬਣਾ ਚਾਹਿਆ। ਬਾਦਲ ਕਿਆਂ ਨੇ ਖਾਲਿਸਤਾਨ ਦੀ ਗੱਲ ਤਾਂ ਕੀ ਕਰਨੀ ਸੀ, ਉੱਥੋਂ ਤੱਕ ਤਾਂ ਕੀ ਆਉਣਾ ਸੀ, ਇੱਥੋਂ ਤੱਕ ਕਿ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦਾ ਵੀ ਜਿਹੜਾ ਭੋਗ ਆ ਉਹ ਪਾ ਦਿੱਤਾ। ਜਦੋਂ ਇਹਨਾਂ ਨੇ 2019 ਦੇ ਵਿੱਚ ਕਸ਼ਮੀਰ ਦੇ ਵਿੱਚ ਧਾਰਾ 370 ਟੁੱਟੀ ਤੇ ਇਹਨਾਂ ਨੇ ਭਾਜਪਾ ਦੀ ਜਿਹੜੀ ਹਮਾਇਤ ਆ ਉਹ ਕਰ ਦਿੱਤੀ ਤੇ ਇਹਨਾਂ ਨੇ ਇੱਕ ਕਿਸਮ ਦਾ ਵੱਧ ਅਧਿਕਾਰਾਂ ਦਾ ਵੀ ਜਿਹੜਾ ਭੋਗ ਆ ਉਹ ਪਾ ਦਿੱਤਾ ਸੀ। ਉਹ ਅਨੰਦਪੁਰ ਸਾਹਿਬ ਦੇ ਮਤੇ ਦਾ ਹੀ ਜਿਹੜਾ ਆ ਉਹ ਭੋਗ ਸੀ। ਸੋ ਕਹਿਣ ਤੋਂ ਭਾਵ ਕਿ ਜੋ ਖਾਲਿਸਤਾਨ ਦਾ ਸੰਘਰਸ਼ ਸੀ, ਜੋ ਸਾਡੀ ਕੌਮ ਦੀ ਆਜ਼ਾਦੀ ਦਾ ਸੰਘਰਸ਼ ਸੀ, ਬਾਦਲ ਕਿਆਂ ਨੇ ਉਸ ਨੂੰ ਵੀ ਦਬਾਉਣ ਦਾ, ਉਸ ਨੂੰ ਮੁਕਾਉਣ ਦਾ, ਖਤਮ ਕਰਨ ਦਾ ਪੂਰਾ ਜਿਹੜਾ ਆ ਯਤਨ ਆ ਉਹ ਕੀਤਾ। ਪਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਸੰਘਰਸ਼ ਅੱਜ ਵੀ ਜਾਰੀ ਆ। ਸਾਡੇ ਸ਼ਹੀਦਾਂ ਦਾ ਡੁੱਲ੍ਹਿਆ ਹੋਇਆ ਜਿਹੜਾ ਖੂਨ ਆ ਉਹ ਅਜਾਈਂ ਨਹੀਂ ਜਾਏਗਾ। ਸੋ ਬਾਦਲ ਕੇ ਪੰਥ ਦੇ ਗਦਾਰ ਆ, ਇਹ ਮਕਾਰ ਆ, ਇਹ ਦਾਗੀ ਆ ਤੇ ਇਹ ਸਾਡੇ ਪੰਥ ਨੂੰ ਜਿਹੜਾ